ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਕਲੈਕਸ਼ਨਾਂ ਪਾਰਟੀ ਵੇਅਰ, ਟ੍ਰੈਂਡਿੰਗ, ਐਕਸਕਲੂਸਿਵ ਸਾਰੇ ਤਰ੍ਹਾਂ ਦੀਆਂ ਹੈਗੀਆਂ ਨੇ। ਸੋ ਵੀਡੀਓ ਨੂੰ ਫੁੱਲ ਵਾਚ ਕਰਨਾ, ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿ ਮੈਂ ਕਿਹੜੇ ਕਿਹੜੇ ਸੂਟ ਕਿਵੇਂ ਦੇ ਡਿਜ਼ਾਈਨ ਤੇ ਪੈਟਰਨ ਦੇ ਨਾਲ ਐਡ ਕੀਤੇ ਨੇ। ਫਸਟ ਕਲੈਕਸ਼ਨ ਜਿਹੜੀ ਸਿੰਗਲ ਕਲਰ ਵਿੱਚ, ਬਲੈਕ ਕਲਰ ਵਿੱਚ ਆਏਗੀ, ਕਰੋਸ਼ੀਆ ਸ਼ਰਟ ਹੈ, ਸ਼ਿਫੋਨ ਦਾ ਦੁਪੱਟਾ ਹੈ, ਸ਼ੈਂਟੂਨ ਦਾ ਬਾਟਮ ਹੈ। ਬਹੁਤ ਵਧੀਆ ਡਿਜ਼ਾਈਨਰ ਸੂਟ ਹੈ, ਅਠਾਰਾਂ ਸੌ ਰੁਪਏ ਦਾ ਰੇਟ ਹੈ। ਇਹ ਫਿਲਹਾਲ ਜਿਹੜੀ ਇਹ ਕਲੈਕਸ਼ਨ ਹੈ ਸਿੰਗਲ ਕਲਰ ਵਿੱਚ ਹੀ ਆਏਗੀ, ਸਿਰਫ ਬਲੈਕ ਕਲਰ ਹੀ ਹੈ ਇਹਦੇ ਵਿੱਚ, ਬਟ ਜਿਹੜਾ ਪੀਸ ਹੈ ਬਹੁਤ ਪਿਆਰਾ ਹੈ, ਸੋਹਣਾ ਹੈ। ਸ਼ਿਮਰ ਬਹੁਤ ਟਰੈਂਡ ਕਰ ਰਿਹਾ ਤੇ ਸ਼ਿਮਰ ਦੇ ਸੂਟ ਆਏ ਦਿਨ ਆਉਂਦੇ ਨੇ। ਇਹ ਸ਼ਿਮਰ ਦੀ ਸ਼ਰਟ ਤੇ ਹੈਂਡ ਵਰਕ ਹੈ, ਬਹੁਤ ਪਿਆਰਾ ਵਰਕ ਹੈ ਸਾਰਾ ਅੱਗੇ ਜਿਹੜਾ ਫਰੰਟ ਤੇ ਹੋਇਆ। ਪਿਓਰ ਬਨਾਰਸੀ ਬਾਟਮ ਹੈ, ਨਾਲ ਇਹਦੇ ਢਾਈ ਮੀਟਰ ਦਾ ਤੇ ਸ਼ਿਫੋਨ ਦਾ ਦੁਪੱਟਾ ਹੈ। ਉੱਨੀ ਸੌ ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਛੇ ਨੇ ਤੇ ਰੰਗ ਜਿਹੜੇ ਨੇ ਸਾਰੇ ਹੀ ਬਹੁਤ ਹੀ ਜ਼ਿਆਦਾ ਸੋਹਣੇ ਨੇ ਤੇ ਜਿਹੜੇ ਇਹਨਾਂ ਦੀ ਕਲਰ ਦੇ ਕੰਬੀਨੇਸ਼ਨ ਕੰਟਰਾਸਟ ਬਣਾਏ ਗਏ ਨੇ ਉਹ ਵੀ ਬਹੁਤ ਪਿਆਰੇ ਨੇ। ਇਹ ਵੀ ਪਿਓਰ ਸ਼ਿਮਰ ਵਿੱਚ ਆਏਗਾ, ਹੈਂਡ ਵਰਕ ਹੈ, ਸਲੀਵਸ ਤੇ ਵਰਕ ਆਏਗਾ, ਬਨਾਰਸੀ ਬਾਟਮ ਆਏਗਾ ਇਹਦਾ, ਸ਼ਿਫੋਨ ਦਾ ਦੁਪੱਟਾ ਆਏਗਾ। ਦੋ ਹਜ਼ਾਰ ਵਿੱਚ ਤੁਹਾਨੂੰ ਇਹ ਦੋ ਰੰਗਾਂ ਵਿੱਚ ਸੂਟ ਮਿਲ ਜੇਗਾ, ਬਾਟਮ ਪਲੇਨ ਆਏਗਾ। ਰੰਗ ਇਹਦੇ ਵਿੱਚ ਫਿਲਹਾਲ ਅਜੇ ਦੋ ਹੀ ਆਏ ਨੇ, ਦੋ ਹਜ਼ਾਰ ਰੁਪਏ ਦਾ ਰੇਟ ਹੈ। ਸਿੰਗਲ ਕਲਰ ਵਿੱਚ ਗਲਾਸ ਔਰਗੈਂਜ਼ਾ ਦੀ ਸ਼ਰਟ ਦੇ ਨਾਲ ਹੈਂਡ ਵਰਕ ਤੇ ਸਲੀਵਸ ਤੇ ਵਰਕ ਆਇਆ, ਪਿਓਰ ਸ਼ਿਫੋਨ ਦਾ ਦੁਪੱਟਾ, ਸੌਰੀ ਚਿਨੌਨ ਦਾ ਦੁਪੱਟਾ, ਜੈਕਾਰਡ ਬਾਟਮ ਹੈ, ਸਿੰਗਲ ਕਲਰ ਹੈ, ਦੋ ਹਜ਼ਾਰ ਰੁਪਏ ਦਾ ਰੇਟ ਹੈ। ਤੁਹਾਨੂੰ ਸਾਰੀਆਂ ਕਲੋਜ਼ਅਪ ਲੁੱਕ ਦੇ ਦਿੱਤੀਆਂ ਨੇ। ਬਹੁਤ ਬਾਟਮ ਵੀ ਇਹਦਾ ਬਹੁਤ ਪਿਆਰਾ ਹੈ, ਸਲੀਵਸ ਤੇ ਵਰਕ ਆਏਗਾ, ਦੁਪੱਟੇ ਤੇ ਪਾਕਿਸਤਾਨੀ ਸਟਾਈਲ ਜਿਹੜੀ ਲੈਸ ਲੱਗੀ ਹੋਈ ਹੈ। ਇਹ ਵੀ ਸ਼ਿਮਰ ਦੇ ਵਿੱਚ ਆਏਗਾ, ਇਹਦੇ ਨਾਲ ਸ਼ਿਫੋਨ ਦਾ ਦੁਪੱਟਾ, ਬਨਾਰਸੀ ਬਾਟਮ ਹੈ। ਇਹ ਕਲੈਕਸ਼ਨਾਂ ਨਵੀਆਂ ਆਈਆਂ ਨੇ, ਉੱਨੀ ਸੌ ਰੁਪਏ ਦਾ ਰੇਟ ਹੈ। ਗਲੇ ਤੇ ਕਢਾਈ ਹੈ, ਇਹਦੇ ਨਾਲ ਤੁਹਾਨੂੰ ਜਿਹੜਾ ਕਿ ਘੇਰੇ ਤੇ ਪਰਲਸ ਵਾਲੀ ਜਿਹੜੀ ਲੈਸ ਅੱਜ ਕੱਲ੍ਹ ਬਹੁਤ ਟਰੈਂਡ ਕਰ ਰਹੀ ਹੈ ਉਹ ਮਿਲ ਜਾਏਗੀ। ਜਿਹੜਾ ਗਲੇ ਤੇ ਵਰਕ ਹੋਇਆ ਇਸ ਸ਼ਰਟ ਤੇ ਉਹ ਹੈਂਡ ਵਰਕ ਹੈ, ਟੋਟਲੀ ਹੈਂਡ ਵਰਕ ਦੇ ਨਾਲ ਇਹ ਵਾਲੇ ਸੂਟ ਆਉਣਗੇ। ਸੂਟ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ ਸਾਰੇ ਹੀ ਅਵੇਲੇਬਲ ਨੇ। ਤੁਸੀਂ ਅਗਰ ਕਿਸੇ ਸੂਟ ਦੇ ਬਾਰੇ ਵਿੱਚ ਕੁਛ ਜਾਣਨਾ ਚਾਹੁੰਦੇ ਹੋ ਜਾਂ ਸੂਟ ਬਾਈ ਕਰਨਾ ਚਾਹੁੰਦੇ ਹੋ ਤਾਂ ਨੰਬਰ ਮੈਂ ਆਪਣਾ six two three nine two four five seven five zero add ਕੀਤਾ ਹੈ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ੋਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਤੁਸੀਂ ਕੁਐਰੀ ਕਰਨੀ ਹੈ। ਇਹ ਚਾਰ ਰੰਗਾਂ ਵਿੱਚ ਸੂਟ ਆਇਆ, ਦੋ ਹਜ਼ਾਰ ਰੁਪਏ ਦਾ ਰੇਟ ਹੈ। ਸਿੰਗਲ ਕਲਰ ਪਰਪਲ ਦੇ ਵਿੱਚ, ਇਹ ਯੈਲੋ ਨਾਲ ਦਾ ਹੀ ਹੈ ਬਟ ਥੋੜ੍ਹਾ ਡਿਫਰੈਂਟ ਆਏਗਾ। ਇਹਦਾ ਰੇਟ ਇੱਕੀ ਸੌ ਰੁਪਏ ਆ। ਪਿਓਰ ਬਨਾਰਸੀ ਦੀ ਸ਼ਰਟ ਹੈ, ਹੈਂਡ ਵਰਕ ਆਏਗਾ, ਸ਼ਿਨੌਨ ਦਾ ਦੁਪੱਟਾ ਆਏਗਾ, ਉਪਾੜਾ ਬਾਟਮ ਹੈ ਅਤੇ ਹੈਂਡ ਵਰਕ ਹੈ। ਬਾਟਮ 'ਤੇ ਵੀ ਘੇਰੇ 'ਤੇ ਜਿਹੜੀ ਲੈਸ ਲੱਗੀ ਹੈ, ਗਲਾਸ ਸਟਰੋ ਵਾਲੀ ਜਿਹੜੀ ਲੈਸ ਹੁੰਦੀ ਹੈ ਉਹ ਲੱਗੀ ਹੈ। ਕਲਰ ਇਹਦੇ ਵਿੱਚ ਵੀ ਫਿਲਹਾਲ ਜਿਹੜਾ ਹੈ ਕਿ ਸਿੰਗਲ ਹੀ ਅਪਡੇਟ ਹੋਇਆ ਹੈ। ਬਾਕੀ ਕੁਝ ਕਲੈਕਸ਼ਨਾਂ ਨੇ ਜਿਹੜੀਆਂ ਥੋੜ੍ਹੀਆਂ ਬਹੁਤ ਅੱਗੇ ਪਿੱਛੇ ਹੋ ਗਈਆਂ ਨੇ, ਅਗਰ ਮਿਕਸ ਮੈਚ ਹੋ ਗਈਆਂ ਨੇ, ਕਿਸੇ ਕਲੈਕਸ਼ਨ ਦਾ ਨਹੀਂ ਪਤਾ ਚੱਲ ਰਿਹਾ।
ਤਾਂ ਨੰਬਰ 'ਤੇ ਜਾ ਕੇ ਮੈਨੂੰ ਉਹਦੀ ਸਕਰੀਨ ਫੋਟੋ ਸੈਂਡ ਕਰ ਦਿਓ, ਮੈਂ ਤੁਹਾਨੂੰ ਉਹਦੀ ਡਿਟੇਲ ਜੋ ਵੀ ਹੋਏਗੀ ਸਾਰੀ ਤੁਹਾਨੂੰ ਸੈਂਡ ਕਰ ਦਿਆਂਗੀ। ਸੂਟ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ, ਸਾਰੇ ਦੇ ਸਾਰੇ ਟੋਟਲੀ ਅਵੇਲੇਬਲ ਨੇ। ਇਹਨਾਂ ਵਿੱਚ ਜਿਹੜੇ ਜਿਹੜੇ ਰੰਗ ਹੈਗੇ ਨੇ ਉਹ ਓਨੇ ਓਨੇ ਨੇ, ਐਕਸਟਰਾ ਕਲਰ ਕਿਸੇ ਵਿੱਚ ਵੀ ਨਹੀਂ ਹੈਗਾ। ਜਿੰਨੇ ਜਿੰਨੇ ਕਲਰ ਇੱਥੇ ਐਡ ਕੀਤੇ ਨੇ ਉਹੀ ਉਹੀ ਨੇ, ਐਕਸਟਰਾ ਕਲਰ ਨਹੀਂ ਹੈਗੇ। ਇਹ ਇੱਕ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਸੂਟ ਮਿਲ ਜੇਗਾ। ਰੰਗ ਇਹਦੇ ਵਿੱਚ ਪੰਜ ਛੇ ਹੈਗੇ ਨੇ, ਰੰਗ ਸਾਰੇ ਬਹੁਤ ਪਿਆਰੇ ਨੇ। ਬੋਟਮ ਇਹਨਾਂ ਦੀ ਪਲੇਨ ਆਏਗੀ, ਸ਼ਰਟ 'ਤੇ ਕਢਾਈ ਹੈ ਅਤੇ ਜਿਹੜਾ ਇਹਦੇ ਨਾਲ ਤੁਹਾਨੂੰ ਦੁਪੱਟਾ ਮਿਲੇਗਾ ਉਹ ਵੀ ਪਿਆਰਾ, ਬਹੁਤ ਹੀ ਪਿਆਰਾ ਸੂਟ ਬਣੇ ਹੋਏ ਨੇ। ਬਾਕੀ ਅਗਰ ਤੁਸੀਂ ਸੂਟਾਂ ਦੇ ਬਾਰੇ ਵਿੱਚ ਕੋਈ ਡਿਟੇਲ ਜਾਣਨਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਸੂਟ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ ਸਾਰੇ ਹੀ ਅਵੇਲੇਬਲ ਨੇ, ਰੰਗ, ਡਿਜ਼ਾਈਨ, ਪੈਟਰਨ ਜਿੰਨੇ ਵੀ ਨੇ ਉਹ ਸਾਰੇ ਹੀ ਅਵੇਲੇਬਲ ਨੇ। ਅਗਰ ਤੁਸੀਂ ਚੈਨਲ 'ਤੇ ਨਵੇਂ ਹੋ, ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਸਬਸਕ੍ਰਾਈਬ ਕਰ ਦਿਓ। ਰਾਈਟ ਸਾਈਡ 'ਤੇ ਜੋ ਬੈਲ ਆਈਕਨ ਬਟਨ ਹੈ ਉਹਨੂੰ ਪ੍ਰੈਸ ਕਰ ਦਿਓ ਤਾਂ ਕਿ ਜੋ ਮੇਰੀਆਂ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ ਅਤੇ ਤੁਸੀਂ ਦੇਖਦੇ ਰਹੋ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਕਿਵੇਂ ਦੇ ਡਿਜ਼ਾਈਨ ਦੇ ਨਾਲ, ਕਿਵੇਂ ਦੇ ਪੈਟਰਨ ਵਾਲੇ ਜਾਂ ਕਿਵੇਂ ਦੇ ਵਰਕ ਵਾਲੇ ਟਰੈਂਡ ਕਰ ਰਹੇ ਨੇ। ਇਹ ਬਹੁਤ ਜ਼ਿਆਦਾ ਅਫੋਰਡੇਬਲ ਰੇਟਾਂ ਵਿੱਚ ਸੂਟ ਆਏ ਨੇ। ਇਹਨਾਂ ਦਾ ਜਿਹੜਾ ਰੇਟ ਹੈ, ਇਹ ਲਾਸਟ ਈਅਰ ਵੀ ਇਹ ਸੂਟ ਆਏ ਸੀ ਤਾਂ ਬਹੁਤ ਜ਼ਿਆਦਾ ਫਰੈਂਡਸ ਨੇ ਇਹਨਾਂ ਨੂੰ ਪਿਆਰ ਦਿੱਤਾ ਸੀ, ਬਹੁਤ ਜ਼ਿਆਦਾ ਸੂਟ ਇਹਨਾਂ ਨੂੰ ਪਸੰਦ ਕੀਤਾ ਗਿਆ ਸੀ। ਇਹ ਜਿਹੜੇ ਸੂਟ ਨੇ ਇਹ ਤੁਹਾਨੂੰ ਕਾਟਨ ਦੀ ਸ਼ਰਟ ਦੇ ਨਾਲ ਅਤੇ ਕਾਟਨ ਦੇ ਬੋਟਮ ਦੇ ਨਾਲ ਅਤੇ ਕਾਟਨ ਦਾ ਹੀ ਦੁਪੱਟਾ ਆਏਗਾ ਇਹਦੇ ਵਿੱਚ। ਰੇਟ ਇਹਦਾ ਜਿਹੜਾ ਹੈ ਉਹ ਸਿਰਫ ਅਤੇ ਸਿਰਫ ਚਾਰ ਸੌ ਅੱਸੀ ਰੁਪਏ ਆ। ਪਿਛਲੇ ਜਦੋਂ ਗਰਮੀਆਂ ਵਿੱਚ ਇਹ ਸੂਟ ਆਏ ਸੀ ਤਾਂ ਇਹਨਾਂ ਵਿੱਚ ਰੇਟ ਥੋੜ੍ਹੇ ਵੱਧ ਗਏ ਸੀ, ਕੁਛ ਸੂਟ ਛੇ ਸੌ ਤੱਕ ਵੀ ਸੇਲ ਹੋਏ ਸੀ, ਬਟ ਹੁਣ ਜਿਹੜਾ ਫਿਲਹਾਲ ਅਜੇ ਕਿਉਂਕਿ ਸੇਲ ਲੱਗੀ ਹੈ ਇਸ ਲਈ ਇਹਨਾਂ ਦਾ ਜਿਹੜਾ ਰੇਟ ਹੈ ਉਹ ਸਿਰਫ ਅਤੇ ਸਿਰਫ ਚਾਰ ਸੌ ਅੱਸੀ ਰੁਪਏ ਆ। ਸ਼ਿਪਿੰਗ ਚਾਰਜਸ ਬਿਲਕੁਲ ਫ੍ਰੀ ਨੇ। ਇਹਨਾਂ ਵਿੱਚ ਰੰਗ ਬਹੁਤ ਜ਼ਿਆਦਾ ਹੁੰਦੇ ਨੇ। ਰੰਗ ਇਹਨਾਂ ਵਿੱਚ ਹੁਣ ਵੀ ਜਿਹੜੇ ਆਏ ਨੇ ਸੌ ਡੇਢ ਸੌ ਦੇ ਰੰਗ ਦੇ ਕਰੀਬ ਰੰਗ ਨੇ। ਇੱਥੇ ਮੈਂ ਥੋੜ੍ਹੀਆਂ ਹੀ ਕਲੈਕਸ਼ਨ ਐਡ ਕੀਤੀਆਂ ਨੇ ਕਿਉਂਕਿ ਫਿਰ ਵੀਡੀਓ ਜ਼ਿਆਦਾ ਲੌਂਗ ਹੋ ਜਾਂਦੀ ਆ। ਬਾਕੀ ਇਹਨਾਂ ਦੇ ਨਾਲ ਦੇ ਰੰਗ, ਡਿਜ਼ਾਈਨ, ਪੈਟਰਨ ਵੇਖਣੇ ਆ ਤਾਂ ਨੰਬਰ ਮੈਂ ਆਪਣਾ six two three nine two four five seven five zero ਦਿੱਤਾ ਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਜਿਸ ਵੀ ਸੂਟ ਦੀ ਤੁਸੀਂ ਕੁਐਰੀ ਕਰਨਾ ਚਾਹੁੰਦੇ ਹੋ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਇਹਨਾਂ ਸੂਟਾਂ ਦੇ ਜਿਹੜਾ ਘੇਰੇ 'ਤੇ ਵੀ ਕਈਆਂ ਦੇ ਵਰਕ ਹੋਇਆ ਹੈ, ਕੁਛ ਦੇ ਗਲੇ 'ਤੇ ਵੀ ਐਮਬਰੋਇਡਰੀ ਆ। ਦੁਪੱਟਾ ਨਾਲ ਜਿਹੜਾ ਕਾਟਨ ਦਾ ਆਉਂਦਾ ਹੈ ਤੇ ਰੰਗ ਇਹਦੇ ਵਿੱਚ, ਜਿਵੇਂ ਕਿ ਮੈਂ ਪਹਿਲਾਂ ਦੱਸਿਆ, ਬਹੁਤ ਜ਼ਿਆਦਾ ਹੁੰਦੇ ਨੇ ਤੇ ਸਾਰੇ ਹੀ ਰੰਗ ਫਿਲਹਾਲ ਇਹਦੇ ਵਿੱਚ ਅਵੇਲੇਬਲ ਨੇ। ਤੁਸੀਂ ਅਗਰ ਬਾਈ ਕਰਨਾ ਚਾਹੁੰਦੇ ਹੋ ਜਾਂ ਕੋਈ ਵੀ ਕੁਐਰੀ, ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਅਗਰ ਸੂਟ ਸੇਲ ਕਰਨਾ ਚਾਹੁੰਦੇ ਹੋ ਜਾਂ ਪਹਿਲਾਂ ਤੋਂ ਹੀ ਸੇਲ ਕਰ ਰਹੇ ਹੋ, ਤਾਂ ਵੀ ਮੇਰੇ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ ਗਰੁੱਪ ਵਿੱਚ। ਫਿਰ ਉੱਥੇ ਜਿਹੜੀਆਂ ਡੇਲੀ ਦੀਆਂ ਅਪਡੇਟਸ ਆਉਣਗੀਆਂ, ਉਹ ਤੁਹਾਨੂੰ ਆ ਜਾਇਆ ਕਰਨਗੀਆਂ ਗਰੁੱਪ ਦੇ ਵਿੱਚ। ਅਤੇ ਜੇਕਰ ਤੁਸੀਂ ਵੈਸੇ ਹੀ ਦੇਖਣਾ ਚਾਹੁੰਦੇ ਹੋ ਸਟੇਟਸ ਨਵੇਂ ਨਵੇਂ ਸੂਟਾਂ ਦਾ, ਨਵੇਂ ਨਵੇਂ ਰੰਗਾਂ ਦੇ ਸੂਟਾਂ ਦਾ, ਤਾਂ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ। ਆਪਣੇ ਨੇਮ ਅਤੇ ਸਿਟੀ ਦੇ ਨੇਮ ਨਾਲ ਮੈਸੇਜ ਕਰ ਦੇਣਾ, ਫਿਰ ਤੁਹਾਨੂੰ ਜੋ ਡੇਲੀ ਦੀਆਂ ਅਪਡੇਟਸ ਹੁੰਦੀਆਂ ਨੇ, ਉਹ ਮੇਰੇ ਸਟੇਟਸ 'ਤੇ ਤੁਹਾਨੂੰ ਸ਼ੋਅ ਹੋ ਜਾਇਆ ਕਰਨਗੀਆਂ। ਇਹ ਜਿਹੜੇ ਸੂਟ ਹੁਣ ਫਿਲਹਾਲ ਤੁਹਾਡੀ ਸਕਰੀਨ 'ਤੇ ਚੱਲ ਰਹੇ ਨੇ, ਇਹ ਬਹੁਤ ਹੀ ਸੋਹਣੇ ਰੰਗਾਂ ਦੇ ਵਿੱਚ, ਜਿਵੇਂ ਕਿ ਮੈਂ ਪਹਿਲਾਂ ਦੱਸਿਆ ਕਿ ਇਹਦੇ ਵਿੱਚ ਘੱਟੋ ਘੱਟ ਸੌ ਡੇਢ ਸੌ ਰੰਗ ਆਉਂਦੇ ਨੇ ਅਤੇ ਸਾਰੇ ਹੀ ਜਿਹੜੇ ਰੰਗ ਨੇ ਬਹੁਤ ਪਿਆਰੇ ਸੋਹਣੇ ਹੁੰਦੇ ਨੇ। ਰੇਟ ਬੜਾ ਅਫੋਰਡੇਬਲ ਹੁੰਦਾ। ਇਹਨਾਂ ਦੇ ਕੁਛ ਸ਼ਰਟਾਂ 'ਤੇ ਗਲੇ 'ਤੇ ਕਢਾਈ ਹੁੰਦੀ ਹੈ, ਕੁਛ ਦੇ ਨਾਲ ਘੇਰੇ 'ਤੇ ਵੀ ਹੁੰਦੀ ਹੈ ਅਤੇ ਕੁਛ ਦੇ ਜਿਹੜੇ ਆਉਂਦੇ ਨੇ ਬੋਟਮ 'ਤੇ ਵੀ ਨਾਲ ਕਢਾਈ ਆਉਂਦੀ ਹੈ। ਕੁਛ ਸੂਟਾਂ 'ਤੇ ਜਿਹੜਾ ਬੋਟਮ ਆਉਂਦਾ ਬਿਲਕੁਲ ਪਲੇਨ ਆਉਂਦਾ, ਕੁਛ ਸੂਟਾਂ ਦਾ ਜਿਹੜਾ ਛੋਟੀ ਛੋਟੀ ਬੂਟੀ ਵਾਲਾ ਅਤੇ ਕੁਛ ਦਾ ਆਲ ਓਵਰ ਪ੍ਰਿੰਟ ਆਉਂਦਾ। ਰੰਗ ਜਿਹੜੇ ਨੇ ਉਹ ਸਾਰੀ ਏਜ ਗਰੁੱਪ ਨੂੰ ਸਾਹਮਣੇ ਰੱਖ ਕੇ ਬਣਾਏ ਗਏ ਨੇ, ਰੰਗਾਂ ਵਿੱਚ ਕੋਈ ਕਮੀ ਨਹੀਂ ਹੈਗੀ। ਰੰਗ ਇੱਕ ਤੋਂ ਇੱਕ ਨੇ ਸਾਰੇ ਅਤੇ ਜਿਵੇਂ ਦੇ ਵੀ ਤੁਸੀਂ ਕਹੋਗੇ ਤੁਹਾਨੂੰ ਰੰਗ ਉਵੇਂ ਦੇ ਇਹਨਾਂ ਸੂਟਾਂ ਦੇ ਵਿੱਚ ਮਿਲ ਜਾਣਗੇ। ਰੇਟ ਇਹਦਾ ਸਿਰਫ ਤੇ ਸਿਰਫ ਚਾਰ ਸੌ ਅੱਸੀ ਰੁਪਏ ਆ। ਕਾਟਨ ਦੀ ਸ਼ਰਟ ਢਾਈ ਮੀਟਰ ਦੀ, ਕਾਟਨ ਦਾ ਬਾਟਮ ਢਾਈ ਮੀਟਰ ਦਾ ਅਤੇ ਨਾਲ ਤੁਹਾਨੂੰ ਕਾਟਨ ਦਾ ਦੁਪੱਟਾ ਮਿਲੇਗਾ ਢਾਈ ਮੀਟਰ ਦਾ। ਇਹ ਜਿਹੜੇ ਸੂਟ ਨੇ ਸਮਰਸ ਲਈ ਬਹੁਤ ਬੈਸਟ ਨੇ, ਸਮਰ ਕਲੈਕਸ਼ਨਾਂ ਬਹੁਤ ਟਰੈਂਡੀ ਨੇ ਇਹ ਵਾਲੇ ਸਾਰੇ ਸੂਟਾਂ ਦੇ ਵਿੱਚ। ਬਾਕੀ ਕਲੈਕਸ਼ਨਾਂ ਦੇ ਬਾਰੇ ਵਿੱਚ ਹੋਰ ਜਾਣਨਾ ਚਾਹੁੰਦੇ ਹੋ ਤਾਂ ਨੰਬਰ ਮੈਂ ਦਿੱਤਾ, ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਕਲੈਕਸ਼ਨਾਂ ਮੈਂ ਹਮੇਸ਼ਾ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਜਿਹੜੀਆਂ ਟਰੈਂਡੀ ਐਕਸਕਲੂਸਿਵ ਹੋਣ ਅਤੇ ਜਿਹੜੀਆਂ ਸਾਰਿਆਂ ਨੂੰ ਪਸੰਦ ਆ ਜਾਣ, ਉਹੀ ਲੈ ਕੇ ਆਵਾਂ। ਬਾਕੀ ਅਗਰ ਕਿਸੇ ਸੂਟ ਦੇ ਬਾਰੇ ਵਿੱਚ ਕਲਰ ਕੰਬੀਨੇਸ਼ਨ ਦਾ ਨਹੀਂ ਪਤਾ ਚੱਲ ਰਿਹਾ ਤਾਂ ਨੰਬਰ ਮੈਂ ਦਿੱਤਾ ਹੈ, ਨੰਬਰ 'ਤੇ ਜਾ ਕੇ ਪੁੱਛ ਸਕਦੇ ਹੋ ਜਿਸ ਵੀ ਸੂਟ ਦੇ ਬਾਰੇ ਵਿੱਚ ਤੁਸੀਂ ਜਾਣਨਾ ਚਾਹੁੰਦੇ ਹੋ। ਤਾਂ ਚਲੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਅਤੇ ਐਕਸਕਲੂਸਿਵ ਸੂਟਾਂ ਦੇ ਨਾਲ। ਅੱਜ ਦੀਆਂ ਕਲੈਕਸ਼ਨਾਂ ਸਾਰੀਆਂ ਅਵੇਲੇਬਲ ਨੇ ਅਫੋਰਡੇਬਲ ਰੇਟਾਂ 'ਤੇ ਅਤੇ ਫ੍ਰੀ ਸ਼ਿਪਿੰਗ ਦੇ ਨਾਲ ਅਵੇਲੇਬਲ ਨੇ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thank you for watching my video.